ਇੱਥੋਂ ਨਜ਼ਦੀਕੀ ਪਿੰਡ ਤਲਵਣ ਵਿਖੇ ਨਾੜ ਨੂੰ ਲੱਗੀ ਅੱਗ ਨਾਲ 1000 ਦੇ ਕਰੀਬ ਤੂੜੀ ਦੀਆਂ ਟਰਾਲੀਆਂ, ਇੱਕ ਕੰਬਾਈਨ ਅਤੇ ਇੱਕ ਮੋਟਰਸਾਈਕਲ ਸੜ ਕੇ ਸੁਆਹ ਹੋ ਗਏ। ਦੂਸਰੇ ਦਿਨ ਫਾਇਰ ਬ੍ਰਿਗੇਡ ਨੇ ਬੜੀ ਮੁਸ਼ਕਲ ਨਾਲ ਤੂੜੀ ਨੂੰ ਲੱਗੀ ਅੱਗ ਤੇ ਕਾਬੂ ਪਾਇਆ। ਮੌਕੇ ਤੇ ਗੁਰਜੀਤ ਸਿੰਘ ਪੁੱਤਰ ਜਰਨੈਲ ਸਿੰਘ ਨੇ ਦੱਸਿਆ ਕਿ ਅੱਗ ਲੱਗਣ ਨਾਲ 500 ਤੂੜੀ ਟਰਾਲੀ ਅਤੇ ਸ਼ੈੱਡ ਸੜ ਗਈ ਹੈ, ਜਿਸ ਨਾਲ ਕਰੀਬ 25 ਲੱਖ ਦਾ ਨੁਕਸਾਨ ਹੋ ਗਿਆ। ਇਸੇ ਤਰ੍ਹਾਂ ਗੁਰਨਾਮ ਸਿੰਘ ਪੁੱਤਰ ਸੁੱਖਾ ਸਿੰਘ ਨੇ ਦੱਸਿਆ ਕਿ ਮੇਰੀ 500 ਟਰਾਲੀ ਤੂੜੀ, ਕੰਬਾਈਨ ਮਸ਼ੀਨ ਅਤੇ ਬੁਲਟ ਮੋਟਰਸਾਈਕਲ ਸੜ ਕੇ ਸੁਆਹ ਹੋ ਗਿਆ, ਜਿਸ ਨਾਲ ਕਰੀਬ 60 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇਨ੍ਹਾਂ ਕਿਹਾ ਕਿ ਅੱਗ ਦੇ ਸ਼ਰੇ ਤੇਜ਼ ਹਨੇਰੀ ਵਿੱਚ ਹੀ ਆਏ ਸਨ, ਜਿਨ੍ਹਾਂ ਦੀ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਅੱਗ ਲੱਗੀ? ਕੀ ਨਾਂ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ ਜੀ।
ਹਾਂਜੀ।
ਤੇ ਬਹੁਤ ਜ਼ਿਆਦਾ ਤੁਹਾਡਾ ਨੁਕਸਾਨ ਹੋਇਆ, ਕਿੱਦਾਂ ਇਹ ਅੱਗ ਦਾ ਪਤਾ ਲੱਗਾ?
ਹਨੇਰੀ ਆਈ, ਤੂਫਾਨ ਆਇਆ ਜੀ ਪਿੱਛੋਂ,
ਪਤਾ ਹੀ ਨਹੀਂ ਲੱਗਾ, ਅਸੀਂ ਘਰ ਨਹੀਂ ਹੈਗੇ।
ਅੱਛਾ ਜੀ।
ਇੱਧਰ ਪਿੱਛੋਂ ਅੱਗ ਆਈ ਹੈ ਤਾਂ ਅਸੀਂ ਤੇ ਇੱਧਰ ਗਏ, ਦੂਜੇ ਧੰਗਾਰੇ ਵੱਲ ਗਏ ਸੀ।
ਇੱਥੇ ਸਾਡੀ ਤੂੜੀ ਪਈ ਸੀ ਖੁੱਲੀ।
ਆਉਂਦਿਆਂ ਫੋਨ ਆਇਆ ਵੀ ਅੱਗ ਲੱਗ ਗਈ ਹੈ, ਆ ਜਾਓ। ਉੱਥੋਂ ਸਾਡੇ ਕੋਲ ਨਿਕਲੇ ਨਹੀਂ ਗਿਆ, ਅੱਗੇ ਸਫੈਦੇ ਡਿੱਗੇ ਆ ਰਾਹ 'ਚ। ਆਉਂਦਿਆਂ ਨੂੰ ਲੋ ਹੋ ਗਿਆ ਸਾਰਾ
ਆਉਂਦਿਆਂ ਨੂੰ ਸਭ ਕੁਝ ਲੂਹ ਹੋ ਗਿਆ ਜੀ।
ਕੁਛ, ਪਤਾ ਹੀ ਨਹੀਂ ਲੱਗਾ।
ਹਨੇਰੀ ਇੰਨੀ ਜ਼ਿਆਦਾ ਹਨੇਰੀ, ਕੁਝ ਦਿਖਾਈ ਵੀ ਨਹੀਂ ਦਿੰਦਾ ਜੀ।
ਹੋਰ।
ਇਹ
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ ਲਗਭਗ?
ਆਪਣੇ ਜੀ ਤੂੜੀ ਦਾ ਜੀ 500 ਟਰਾਲੀ ਤੂੜੀ ਦੀ ਸੀ ਜੀ ਤੇ ਨਵੀਂ ਕੰਬਾਈਨ ਸੀ ਜੀ, ਮੋਟਰਸਾਈਕਲ ਸੀ ਜੀ, ਬਾਕੀ ਉਹ ਸਮਾਨ ਜਿਹੜਾ ਇੱਧਰ ਪਿਆ ਸੀ ਉਹ ਤਾਂ।
8-10 ਲੱਖ ਦੇ ਉਹ ਸ਼ੈੱਡ ਹੀ ਹੈ ਜੀ, ਸਾਰੀ ਤਰੇੜਾ ਮਾਰ ਗਈ ਹੈ ਜੀ। ਸਾਰੀ ਵਿੱਚੋਂ ਤੂੜੀ 4-500 ਟਰਾਲੀ ਤੂੜੀ ਦੀ ਸੀ ਵਿੱਚ।
ਕੰਬਾਈਨ ਕਿਹੜਾ ਮਾਡਲ ਸੀ ਤੁਹਾਡੀ ਇਹ?
ਇਹ 23 ਮਾਡਲ ਸੀ ਜੀ।
ਤੇ ਬੁਲਟ ਜਿਹੜਾ ਸੀ?
ਬੁਲਟ ਸੀ ਜੀ, ਇਹ ਵੀ 24 ਮਾਡਲ ਜੀ।
ਇਹਦਾ ਨੰਬਰ ਵੀ ਨਹੀਂ ਆਇਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਜੋ ਸਾਡਾ ਹੋਇਆ ਚਲੋ ਦਿੱਤਾ ਜਾਵੇ ਜੀ।
ਮੁਆਵਜ਼ਾ ਜੋ ਬਣਦਾ ਸਾਨੂੰ ਦਿੱਤਾ ਜਾਏ।
ਅੱਗ ਆਈ ਕਿੱਧਰੋਂ ਸੀਗੀ ਇਹ?
ਇਹ ਪਿੱਛੋਂ ਆਈ ਹਨੇਰੀ
ਪਤਾ ਨਹੀਂ ਜੀ ਕਿੱਧਰੋਂ ਆਈ ਹੈ, ਪਰ ਜਿੱਧਰ ਹਨੇਰੀ ਆਈ ਉੱਧਰ ਹੀ ਅੱਗ ਆਈ ਜੀ।
ਲੈ ਕੇ ਆਈ ਹੈ ਪਿੱਛੋਂ ਹੀ ਤੂਫਾਨ ਜੀ।
ਰੋਲਿੰਗ ਨਾਲ ਹੀ।
ਹਾਂਜੀ, ਨਾਲ ਹੀ ਆ ਗਈ ਹੈ ਜੀ।
ਬਾਮ ਰੋਲੇ ਪਤਾ ਹੀ ਨਹੀਂ ਲੱਗਾ, ਬਾਹਰ ਤਾਂ ਨਿਕਲਿਆ ਹੀ ਨਹੀਂ ਗਿਆ।
ਚਾਰ ਛੇ
ਜਦੋਂ ਅੱਗ ਲੱਗ ਗਈ ਫਿਰ ਪਤਾ ਲੱਗਾ ਵੀ ਅੱਗ ਲੱਗ ਗਈ ਏ।
ਦੇ ਹਿਸਾਬ ਦੇ ਨਾਲ ਹੋਇਆ?
50-60 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ। ਦੋ ਸ਼ੈੱਡਾਂ ਸੜ ਗਈਆਂ ਤੂੜੀ ਦੀਆਂ ਜੀ, ਇੱਕ ਕੰਬਾਈਨ ਸੜ ਗਈ, ਬੁਲਟ ਮੋਟਰਸਾਈਕਲ ਸੜ ਗਿਆ ਜੀ।
ਬਾਕੀ ਆਹ ਸਮਾਨ ਟਾਇਰ ਟੂਰ ਜੋ ਪਏ ਹਨ ਉਹ ਸਾਫ ਕੁਛ ਸੜ ਗਿਆ ਜੀ।
2000 ਮੱਝਾਂ ਵੀ ਸਾਡੀਆਂ ਜੀ ਵਿੱਚ ਲੂਹ ਹੋ ਗਈ।
ਗਾਈ ਇੱਕ ਲਹੂ ਹੋ ਗਈ ਹੈ ਜੀ, ਇੱਕ ਕੱਟਾ ਲੂਹ ਹੋ ਗਿਆ ਜੀ। ਗਾਈ ਤਾਂ ਉਹ ਮੁੱਕੀ ਗਈ ਹੈ ਨਾ।
ਅਸੀਂ ਬਹੁਤ ਮਸਾਂ ਬਚੇ, ਸਾਡੇ ਘਰੇ ਅੱਗ ਵੜ ਚੱਲੀ ਸੀ ਜੀ, ਬਹੁਤ ਮੁਸ਼ਕਲ ਬਚਾਈ ਸਾਡੇ ਘਰਾਂ ਦੇ ਵਿੱਚ ਅੰਦਰ।
ਹੋਰ।
ਫਾਇਰ ਬ੍ਰਿਗੇਡ ਵਾਲੀ ਗੱਡੀ ਕਦੋਂ ਆਈ ਆ?
ਇਹ ਤਾਂ ਹੁਣ ਅਸੀਂ ਰਾਤ ਦੇ ਕੱਲ੍ਹ ਦੇ ਫੋਨ ਕੀਤੇ ਹੋਏ ਨੇ 7 ਵਜੇ।
ਅੱਜ ਆਈ ਹੈ ਜੀ। ਰਾਤ ਦੇ ਪਿੰਡ ਵਾਲਿਆਂ ਦੇ ਸੰਯੋਗ ਨਾਲ ਹੀ ਮਾੜਾ ਮੋਟਾ ਕੁਝ ਕਰ ਸਕੇ, ਨਹੀਂ ਤੇ ਕਿਸੇ ਨੇ ਨਹੀਂ ਹੋਰ ਆਇਆ ਹੈ ਜੀ।
ਰਾਤ 7 ਵਜੇ ਕੀਤੇ ਹੋਏ ਨੇ ਜੀ।
ਫੋਨ ਕੀਤਾ ਸੀ ਫਾਇਰ ਬ੍ਰਿਗੇਡ?
7 ਵਜੇ 112 ਤੇ ਕਾਲ ਕੀਤੀ ਹੈ, 7 ਵਜੇ ਦੀ ਕੋਈ ਨਹੀਂ ਆਈ।
ਬੜੇ ਫੋਨ ਕੀਤੇ ਜੀ।
ਬਾਲਟੀਆਂ ਦਾ ਪਾਣੀ ਪਾਉਂਦੇ ਰਹੇ।
ਬੜਿਆਂ ਨੂੰ ਫੋਨ ਕੀਤਾ।
ਪੁਲਿਸ ਪ੍ਰਸ਼ਾਸਨ?
ਕੋਈ ਨਹੀਂ ਆਇਆ।
ਪੁਲਿਸ ਪ੍ਰਸ਼ਾਸਨ ਆਏ ਸੀ ਰਾਤ ਆ ਕੇ ਉਹ ਗੇੜਾ ਲਾ ਕੇ ਚਲ ਗਏ ਸੀ ਜੀ।
ਉਹ ਪਰੇ ਚੱਲ ਗਏ ਆ ਕੇ ਜੀ।
ਉਹਨਾਂ ਦੇ ਕੀ ਕਰਨਾ ਜੀ।